ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਜਿਸ ਨੂੰ ਇੱਕ ਸ਼ਿਕਾਇਤ ਇੱਕ ਵਿਅਕਤੀ ਦੇ ਵੱਲੋਂ ਦਰਜ ਕਰਵਾਈ ਗਈ। ਦਰਅਸਲ ਇਹ ਵਿਅਕਤੀ ਜਿਹੜਾ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ, ਤਾਂ ਇੱਕ ਸ਼ਿਕਾਇਤ ਪੁਲਿਸ ਨੂੰ ਮਿਲਦੀ ਹੈ ਜਿਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਇਹ ਵਿਅਕਤੀ ਜੋ ਕਿ ਸਬਜ਼ੀ ਮੰਡੀ ਤੋਂ ਘਰ ਵਾਪਸ ਆਪਣਾ ਕੰਮ ਖਤਮ ਕਰਕੇ ਪਰਤ ਰਿਹਾ ਹੁੰਦਾ ਹੈ, ਤਾਂ ਇਸੇ ਦਰਮਿਆਨ ਹੀ ਚਾਰ ਲੋਕ ਆਉਂਦੇ ਨੇ ਜਿਨ੍ਹਾਂ ਵੱਲੋਂ ਇਸ ਨੂੰ ਘੇਰ ਕੇ ਇਸ ਦੀ ਮਾਰਕੁੱਟ ਕੀਤੀ ਗਈ, ਕਾਫੀ ਜ਼ਖਮੀ ਕੀਤਾ ਗਿਆ ਤੇ ਉਸੇ ਦਰਮਿਆਨ ਇਸ ਦੇ ਜੇਬ ਦੇ ਵਿੱਚੋਂ ਪਿਆ ਇਕਿਆਸੀ ਸੌ ਰੁਪਇਆ ਲੈ ਕੇ ਉੱਥੋਂ ਫਰਾਰ ਹੋ ਗਏ ਨੇ। ਹਾਲਾਂਕਿ ਵਿਅਕਤੀ ਦਾ ਇਹ ਕਹਿਣਾ ਹੈ ਕਿ ਇਹ ਦੋ ਲੋਕਾਂ ਨੂੰ ਬਾਈ ਨੇਮ ਜਾਣਦਾ ਹੈ ਕਿਉਂਕਿ ਮੰਡੀ ਦੇ ਵਿੱਚ ਅਕਸਰ ਇਹ ਘੁੰਮਦੇ ਰਹਿੰਦੇ ਨੇ। ਤਾਂ ਉਹਨਾਂ ਵਿੱਚੋਂ ਇੱਕ ਵਿਅਕਤੀ ਜਿਹੜਾ ਹੈ ਉਹ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਤੇ ਤਿੰਨ ਦੀ ਗ੍ਰਿਫਤਾਰੀ ਅਜੇ ਬਾਕੀ ਹੈ। ਤਾਂ ਇਹਨਾਂ ਦੱਸ ਦਈਏ ਕਿ ਇਹਨਾਂ ਚਾਰ ਵਿਅਕਤੀਆਂ ਦੇ ਵੱਲੋਂ ਇੱਥੇ ਵਿਅਕਤੀ ਨੂੰ ਘੇਰ ਕੇ ਲੁੱਟ ਕੀਤੀ ਗਈ ਤੇ ਇਕਿਆਸੀ ਸੌ ਰੁਪਇਆ ਲੈ ਕੇ ਰਫੂ ਚੱਕਰ ਹੋ ਗਏ ਸਨ। ਦੌਰਾਨੇ ਤਫਤੀਸ਼ ਜਿਹੜਾ ਗ੍ਰਿਫਤਾਰ ਕੀਤਾ ਦੋਸ਼ੀ ਉਸਨੇ ਮੰਨਿਆ ਕਿ ਇਹ ਚਾਰੇ ਮੋਟਰਸਾਈਕਲ ਤੇ ਆਏ ਤੇ ਇਹਨਾਂ ਵੱਲੋਂ ਇੱਥੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਬਾਕੀ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਸਾਡੇ ਕੋਲ ਇੱਕ ਕੰਟਰੋਲ ਰੂਮ ਤੋਂ ਰੁੱਕਾ ਮਸੂਲ ਹੋਇਆ ਸੀਗਾ, ਗਗਨਦੀਪ ਸਿੰਘ ਪੁੱਤਰ ਲੱਲਾ ਸਿੰਘ ਹੈਗਾ ਅਹ, ਕ੍ਰਿਸ਼ਨਾ ਕਲੋਨੀ ਦਾ, ਸੱਟਾਂ ਲੱਗਣ ਕਰਕੇ ਦਾਖਲ ਹੈ ਤੇ ਕਾਰਵਾਈ ਕੀਤੀ ਜਾਵੇ। ਜਿਹਦੇ ਤੇ ਜਦੋਂ ਅਸੀਂ ਅਹ, ਆ ਕੇ ਪੜਤਾਲ ਕੀਤੀ ਤਾਂ ਉਹਨੇ ਸਾਨੂੰ ਦੱਸਿਆ ਵੀ ਮੈਂ ਸਬ ਫਰੂਟ ਦੀ ਰੇਹੜੀ ਲਾਉਣਾ ਸਬਜ਼ੀ ਮੰਡੀ 'ਚ, ਦਾਣਾ ਇੱਧਰ ਫਰੂਟ ਮੰਡੀ 'ਚ, ਤੇ ਉਹ ਸਾਰਾ ਦਿਨ ਫਰੂਟ ਦਾ ਵੇਚ ਕੇ ਸ਼ਾਮ ਨੂੰ ਜਦੋਂ ਘਰ ਨੂੰ ਜਾਣ ਲੱਗਿਆ, ਜਦੋਂ ਉਹ ਵੇਅਰ ਹਾਊਸ ਆਇਆ ਦਾਣਾ ਮੰਡੀ ਤੋਂ ਰੇਲਵੇ ਕ੍ਰਾਸ ਕਰਨਾ ਸੀ, ਪਿੱਛੇ ਹੀ ਸੀ ਅਜੇ ਵੇਅਰ ਹਾਊਸ ਦੇ ਗਡਾਊਨਾਂ ਦੇ ਸਾਹਮਣੇ, ਉੱਥੇ ਉਹਨੂੰ ਚਾਰ ਜਣਿਆਂ ਨੇ ਘੇਰ ਲਿਆ, ਜਿਨ੍ਹਾਂ ਚੋਂ ਦੋ ਨੂੰ ਆਲਰੇਡੀ ਜਾਣਦਾ ਸੀਗਾ ਕਿਉਂਕਿ ਉਹ ਇੱਥੇ ਫਰੂਟ ਮੰਡੀ 'ਚ ਫਿਰਦੇ ਫਿਰਦੇ ਰਹਿੰਦੇ ਸਾਰਾ ਦਿਨ, ਉਹਨਾਂ ਦੇ ਉਹ ਬਾਈ ਨੇ ਵੀ ਜਾਣਦਾ ਸੀ ਦੋ ਜਣਿਆਂ ਨੂੰ। ਤਾਂ ਉਹਨਾਂ ਨੇ ਘੇਰ ਕੇ ਜਿਹੜਾ ਹੈਗਾ ਉਹਦੀ ਕੁੱਟਮਾਰ ਕੀਤੀ ਤੇ ਉਹਦੇ ਜਿਹੜਾ ਖੱਬੇ ਹੱਥ ਤੇ ਲੋਹੇ ਦਾ ਦਾਤਰ ਮਾਰਿਆ, ਇੱਕ ਅੱਖ ਤੇ ਸੱਟ ਮ- ਵੱਜੀ ਹੈ, ਡੰਡਾ ਮਾਰਿਆ। ਉਹ ਤੋਂ ਜਿਹੜਾ ਹੈਗਾ ਧੱਕੇ ਨਾਲ ਉਹਦੇ ਜੇਬ ਚੋਂ ਇਕਿਆਸੀ ਸੌ ਰੁਪਈਆ ਜਿਹੜਾ ਉਹ ਖੋਹ ਕੇ ਲੈ ਗਏ, ਅਹ ਜਿਹੜੇ ਅਹ ਮੌਕੇ ਤੋਂ ਭੱਜ ਗਏ ਸੀਗੇ। ਅਹ ਬਾਅਦ ਚ ਅ, ਦੌਰਾਨੇ ਤਫਤੀਸ਼ ਹੈ ਜਿਹੜਾ ਅਸੀਂ ਅਹ ਇਸ ਤੇ ਮੁਕੱਦਮਾ ਨੰਬਰ ਇੱਕ ਮਿਤੀ ਇੱਕ ਇੱਕ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਇੱਕ ਸੌ ਛੱਬੀ ਦੋ, ਇੱਕ ਸੌ ਪੰਦਰਾਂ ਦੋ, ਇੱਕ ਸੌ ਅਠਾਰਾਂ, ਤਿੰਨ ਸੌ ਚਾਰ, ਤਿੰਨ ਸੌ ਇਕਵੰਜਾ ਦੋ ਤਿੰਨ ਤੇ ਤਿੰਨ ਪੰਜ ਬੀਐਨਐਸ ਥਾਣਾ ਕੋਤਵਾਲੀ ਦਰਜ ਰਜਿਸਟਰ ਕੀਤਾ। ਦੌਰਾਨੇ ਤਫਤੀਸ਼ ਇਹਨਾਂ ਚੋਂ ਜਿਹੜੇ ਭੱਜਣ ਵਾਲੇ ਐ, ਇਹਨਾਂ ਚੋਂ ਇੱਕ ਹੈ ਜਿਹੜਾ ਹੈਗਾ ਰੋਹਿਤ ਸਿੰਨੀ ਪੁੱਤਰ ਕਾਲੀ ਸਿੰਘ ਵਾਸੀ ਗਲੀ ਨੰਬਰ ਚਾਰ ਬੈਕ ਸਾਈਡ ਬੱਸ ਸਟੈਂਡ ਬਠਿੰਡਾ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ ਤੇ ਜਿਹਨੇ ਪੁੱਛਗਿੱਛ ਦੌਰਾਨ ਸਾਡੇ ਕੋਲੇ ਮੰਨਿਆ ਹੈ ਵੀ ਅਸੀਂ ਜਿਹੜੇ ਚਾਰੇ ਜਣੇ ਮੋਟਰਸਾਈਕਲ ਤੇ ਗਏ ਸੀ, ਜਿਨ੍ਹਾਂ ਦੇ ਵਿੱਚ ਉਹਦੇ ਨਾਲ ਜਿਹੜੇ ਹੈਗੇ ਆ ਅਹ, ਤਿੰਨ ਜਣੇ ਹੋਰ ਹੈ ਜਿਨ੍ਹਾਂ ਦੇ ਨਾਂ ਹੈਗੇ ਹਨੀ ਸਿੰਘ ਵਾਲੀਆ ਪੁੱਤਰ ਜਗਜੀਤ ਸਿੰਘ ਵਾਸੀ ਗਲੀ ਨੰਬਰ ਅੱਠ ਮੁਹੱਲਾ ਕਿੱਕਰਦਾਸ, ਗੁਰਪ੍ਰੀਤ ਸਿੰਘ ਪੀਕੇ ਪੁੱਤਰ ਮਨਜੀਤ ਸਿੰਘ ਵਾਸੀ ਮਹੱਲਾ ਭਲੇਰੀਆਂ ਵਾਲਾ ਤੇ ਕਰਨਜੀਤ ਸਿੰਘ ਬੌਬੀ ਪੁੱਤਰ ਰਣਜੀਤ ਸਿੰਘ ਵਾਸੀ ਮੁਹੱਲਾ ਕਿੱਕਰਦਾਸ ਬਠਿੰਡਾ, ਇਹ ਵੀ ਨਾਲ ਸੀਗੇ। ਇਹ ਚਾਰੇ ਜਣੇ ਮੋਟਰਸਾਈਕਲ ਤੇ ਜਾ ਕੇ ਜਿਹੜਾ ਇਹ ਅਹ, ਵਾਰਦਾਤਾਂ ਜਿਹੜੀਆਂ ਕਰਦੇ ਆ, ਜਿਨ੍ਹਾਂ ਚੋਂ ਜਿਹੜਾ ਇਹ ਰੋਹਿਤ ਸਿੰਨੀ ਹੈ, ਇਹ ਤੇ ਪਹਿਲਾਂ ਵੀ ਇੱਕ ਅਹ, ਮੁਕੱਦਮਾ ਨੰਬਰ ਇੱਕ ਸੌ ਪੰਤਾਲੀ ਅ, ਦੋ ਹਜ਼ਾਰ ਤੇਈ ਚ ਤਿੰਨ ਸੌ ਦੋ ਆਈਪੀਸੀ ਦਾ ਦਰਜ ਰਜਿਸਟਰ ਹੋਇਆ ਹੈ, ਜਿਹੜਾ ਤੀਜੇ ਮਹੀਨੇ 'ਚ ਹੀ ਜੇਲ੍ਹ ਚੋਂ ਆਇਆ ਸੀਗਾ ਤੇ ਹੁਣ ਇਹ ਜਿਹੜੇ ਹੈਗੇ ਆ, ਇਹਨਾਂ ਨੇ ਇਹ ਵਾਰਦਾਤ ਕੀਤੀ ਹੈ। ਜਿਨ੍ਹਾਂ ਚੋਂ ਦੂਜੇ ਤਿੰਨ ਆ ਜਿਹੜੇ ਉਹ ਫਿਲਹਾਲ ਭੱਜੇ ਹੋਏ ਆ। ਅਸੀਂ ਉਹਨਾਂ ਦੇ ਘਰਾਂ ਤੇ ਰੇਡ ਕੀਤੀ ਹੈ, ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰਕੇ ਜਿਹੜੀ ਅਗਲੀ ਕਾਰਵਾਈ ਕੀਤੀ ਜਾਊਗੀ।
ਰਿਕਵਰੀ ਕੀ ਹੋਈ ਸਰ?
ਇਹ ਇਹ ਜਿਹੜਾ ਇਹਦੇ ਕੋਲੋਂ ਅਹ, ਫਿਲਹਾਲ ਕੋਈ ਰਿਕਵਰੀ ਨਹੀਂ, ਕਿਉਂਕਿ ਜਿਹੜੇ ਪੈਸੇ ਹੈ ਉਹ ਹਨੀ ਸਿੰਘ ਵਾਲੀਆ ਨੇ ਇਹਦੇ ਹੱਥ ਤੇ ਦਾਤਰ ਮਾਰਿਆ ਸੀ ਤੇ ਉਹਨਾਂ ਕੋਲੇ ਪੈਸੇ ਲੈ ਕੇ ਜਿਹੜੇ ਉਹ ਅਹ, ਭੱਜੇ ਹੋਏ ਆ, ਜਿਨ੍ਹਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਬਰਾਮਦ ਕਰਾਵਾਂਗੇ।
ਗ੍ਰਿਫਤਾਰੀ ਕਿਹਦੇ ਸਰ?
ਇਹ ਅ, ਜਿਹੜਾ ਅਹ, ਇਹ ਹੈਗਾ ਅਹ, ਰੋਹਿਤ ਸਿੰਨੀ, ਜਿਹਨੂੰ ਅਸੀਂ ਗ੍ਰਿਫਤਾਰ ਕੀਤਾ, ਇਹਦੇ ਕੋਲੋਂ ਜਿਹੜਾ ਕੂਏ ਸਮੇਂ ਵਰਤਿਆ ਗਿਆ ਮੋਟਰਸਾਈਕਲ ਨੰਬਰ ਹੈਗਾ P B ਜ਼ੀਰੋ ਤਿੰਨ ਐਸ ਉਣੰਜਾ ਇਕਾਹਠ ਸਪਲੈਂਡਰ, ਉਹ ਅਸੀਂ ਬਰਾਮਦ ਕਰਵਾ ਲਿਆ।
ਉਹਨਾਂ ਦਾ ਆਪਦਾ ਹੀ ਕਿਹਦਾ ਜੀ ਉਹ?
ਉਹ ਮੋਟਰਸਾਈਕਲ ਇਹਦੇ ਐਫੀਡੈਵਿਟ ਤੇ ਹੈ, ਅਹ, ਨਾਂ ਨਹੀਂ ਕਰਵਾਇਆ ਜੀ।
ਹੁਣ ਇਹਨੂੰ ਆਪਣਾ ਰਿਮਾਂਡ
ਇਹਨੂੰ ਅੱਜ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਲੈ ਕੇ ਅ, ਹੋਰ ਡੂੰਘਾਈ ਨਾਲ ਪੜਤਾਲ ਕੀਤੀ ਜਾਊਗੀ ਕਿ ਇਹਨਾਂ ਨੇ ਹੋਰ ਕੀ ਕਿਹੜੀਆਂ ਕਿਹੜੀਆਂ ਵਾਰਦਾਤਾਂ ਕੀਤੀਆਂ।